ਧੱਕਾ ਕਰਦਾ ਓਏ ਧੱਕਾ। ਪੁਲਿਸ ਬੰਦੇ ਕੁੱਟਦੀ ਆ। ਪੁਲਿਸ ਮੁਰਦਾਬਾਦ, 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 ਮੁਰਦਾਬਾਦ।
ਆਸ਼ੂ ਆ ਗਿਆ, ਆਸ਼ੂ ਆ ਗਿਆ।
ਪਰੇ ਹਟੋ, ਪਰੇ। ਨਾ, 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 ਨਾ। ਤੁਸੀਂ ਬੰਦੇ ਕੁੱਟਦੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ। ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ। ਹੈਂ?
ਸਮਾਨ ਫੜਾ ਇਹਨੂੰ।
ਧੱਕਾ ਕਰਦਾ ਓਏ ਧੱਕਾ। ਪੁਲਿਸ ਬੰਦੇ ਕੁੱਟਦੀ ਆ।
ਸ਼ੀਸ਼ਾ ਤੋੜ ਕੇ ਵੜੇ।
ਲਾਈਵ ਆ, ਲਾਈਵ ਆ।
ਪੰਜਾਬ ਪੁਲਿਸ ਮੁਰਦਾਬਾਦ।
ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਮੁਰਦਾਬਾਦ।
ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲੈ ਜਾਂਦੇ ਆ ਨਜਾਇਜ਼। ਮੈਮੋਰੰਡਮ ਐਡਰੈਸ ਲਿਓ ਭਾਜੀ ਤੁਸੀਂ। ਅਰੈਸਟ ਨਹੀਂ ਹੁੰਦੇ ਤੁਸੀਂ।
ਆਈ ਨਹੀਂ।
ਵੀ ਧੱਕਾ ਕਰਦੇ ਆ।
ਕੋਈ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ, ਤੁਹਾਡੇ ਤੋਂ ਨਹੀਂ ਪੜਦਾ। ਤੁਸੀਂ ਅਰੈਸਟ ਵਾਰੰਟ ਦਿਖਾਓ, ਤੁਸੀਂ ਕਿਸ ਕੇਸ ਚੱਕ ਰਹੇ ਹੋ ਸਾਨੂੰ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ।
ਸਮਾਨ ਫੜਿਆ, ਤੁਸੀਂ ਆਏ ਹੋ।
ਅਸੀਂ ਨਹੀਂ ਅੱਜ ਤੁਸੀਂ ਕਿਹੜੇ ਕਿਹੜੇ ਜ਼ੁਲਮ ਚ ਕੀਤਾ ਤੁਸੀਂ ਚੱਕਿਆ, ਦੱਸੋ। ਬੁਲਾਓ ਇਲੈਕਸ਼ਨ ਕਮਿਸ਼ਨ ਨੂੰ, ਬੁਲਾਓ ਇੱਥੇ। ਹਾਂ, ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲੈ ਜਾਓ। ਦਫ਼ਤਰ ਤੋੜਿਆ ਇਹਨਾਂ ਨੇ।
ਸ਼ੀਸ਼ਾ ਤੋੜਿਆ। ਦਫ਼ਤਰ ਤੋੜਿਆ, ਫੋਟੋ ਖਿੱਚੋ, ਦਫ਼ਤਰ ਤੋੜਿਆ।
ਨਜਾਇਜ਼ ਕਰਦੇ ਹੋ ਤੁਸੀਂ ਲੋਕ।
ਆ ਗਿਆ ਤੁਹਾਡਾ ਬੱਬਰ ਸ਼ੇਰ, ਆ ਗਿਆ ਹੁਣ।
ਐਡੀ ਨਜਾਇਜ਼ ਯਾਰ, ਕੋਈ ਗੱਲ ਹੈ? ਬਾਈ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀਆਂ ਹੀ, ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਬਣਾਉਣੇ।
ਬੋਲੋ।
ਆਹ ਪੰਜਾਬੀਆਂ ਦਾ ਹੱਕ ਬਣਦਾ? ਆਹ ਪੱਗ ਦਾ ਮੁੱਲ ਆ ਸਾਡੀ ਦਾ।
ਅਸੀਂ ਪੰਜਾਬੀ ਨਹੀਂ?
ਉਦੋਂ ਸੁੱਤੇ
ਇਹ ਪੰਜਾਬੀ ਦੀ ਲੜਾਈ ਨਹੀਂ? ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਤੁਸੀਂ ਉਦੋਂ ਕਿਉਂ ਨਹੀਂ ਆਏ? ਤੁਸੀਂ ਦਫ਼ਤਰ ਕਿਵੇਂ ਅੰਦਰ ਕਰਕੇ? ਸਰ, ਮੈਨੂੰ ਮੈਂਬਰ ਐਡਰੈਸ ਦਿਖਾ ਦਿਓ, ਬੰਦੇ ਤੁਸੀਂ ਚੱਕ ਕੇ ਚੱਲੇ ਜੀ। 1000 ਬੰਦੇ ਨੇ ਦੇਖਿਆ ਇੱਥੇ।
65 ਮਿੰਟ ਰੇਡ ਪਈ, ਉੱਥੇ ਨਹੀਂ ਆਏ ਪੁਲਿਸ।
ਸਾਹਿਬ, ਤੁਸੀਂ ਤਾਂ ਲੰਮਾ ਪਾ ਕੇ ਚੱਕ ਕੇ ਲੈ ਗਏ। ਅਸੀਂ ਕ੍ਰਿਮੀਨਲ ਆ ਯਾਰ?
ਸਵਾ ਘੰਟੇ ਬਾਅਦ ਪਹੁੰਚੇ ਜੀ ਇੱਥੇ।
ਕਿਹਨਾਂ ਨੇ ਤੋੜਿਆ, ਕਿਹਨਾਂ ਨੇ ਦਫ਼ਤਰ?
ਤੋੜਿਆ ਦਫ਼ਤਰ ਯਾਰ।
ਇੱਧਰ ਹੋਈਓ ਭਾਜੀ, ਭਾਜੀ, ਭਾਜੀ ਵੇਖੋ।
ਸਰ, ਕੀ ਗੱਲ ਹੋ ਗਈ ਜੀ?
ਸਰ, ਕੀ ਮੈਟਰ ਕੀ ਹੈ ਜੀ? ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਵੰਡ ਰਹੇ, ਤੁਸੀਂ ਰੇਡ ਪਾਉਂਦੇ ਹੋ।
ਆ ਕੀ ਲਿਖ ਰਹੇ ਹੋ ਜੀ? ਆ ਹੁਣੇ ਕੀ, ਕਿਹੜੀ ਚਿੱਠੀ ਹੈ? ਦਿਖਾਓ ਸਰ, ਕਿਹੜੀ ਚਿੱਠੀ ਹੈ? ਨਹੀਂ ਨਹੀਂ, ਲਾਈਵ ਹੋ ਤੁਸੀਂ ਆਸ਼ੂ ਜੀ ਦੇ ਪੇਜ ਤੋਂ। ਸ਼ੇਰੂ ਵੀਰੇ, ਓਏ, ਆ ਹੁਣੇ ਚਿੱਠੀ ਲਿਖ ਰਹੇ ਨੇ, ਹੁਣੇ ਚਿੱਠੀ ਲਿਖ ਰਹੇ ਨੇ, ਚਿੱਠੀ ਲਿਖ ਰਹੇ ਨੇ, ਲਾਈਵ ਲਿਆਓ, ਚਿੱਠੀ ਲਿਖ ਰਹੇ ਨੇ ਹੁਣੇ, ਹੁਣੇ ਕੰਪਲੇਂਟ ਲਿਖ ਰਹੇ ਨੇ, ਨਵੀਂ ਕੰਪਲੇਂਟ, ਹੁਣੇ ਕੰਪਲੇਂਟ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਆ। ਕਿਹੜੀ ਕੰਪਲੇਂਟ ਆ? ਆ ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ, ਹੁਣੇ ਹੁਣੇ ਪਾਇਆ ਹੈ ਚਿੱਠੀ ਨੰਬਰ, ਡਾਇਰੀ ਨੰਬਰ ਹੁਣੇ ਪਾਇਆ ਹੈ। ਹੁਣੇ ਹੁਣੇ ਆ ਹੁਣੇ ਪਾਇਆ ਚਿੱਠੀ ਨੰਬਰ, ਹੁਣੇ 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 ਚਿੱਠੀ ਨੰਬਰ ਹੁਣੇ ਲਿਖਿਆ ਹੁਣੇ। ਆ ਲਿਆਓ। ਠੰਡਾ ਰਹਿ। ਓਕੇ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, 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 ਮੁਰਦਾਬਾਦ।
ਓਏ, ਸਾਡੇ 'ਚ ਗੁੱਸਾ ਕਿੰਨਾ ਸਾਡੇ 'ਚ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ। ਆਹ ਸਿੱਖੀ ਆਪਣੀ, ਆਹ ਸਿੱਖੀ ਰੋਡ ਤੇ ਪੰਜਾਬ ਦੀ।
ਕਰ ਲਓ ਲਾ ਯਾਰ, ਮਾਈਕ ਲਾ, ਮੈਂ ਕਰ ਰਿਹਾ ਰਿਕਾਰਡ।
ਸਰ ਜੀ, ਉੱਥੇ 65 ਮਿੰਟ ਉੱਥੇ ਨਹੀਂ ਆਏ।
ਬਾਈ, ਪਰੇ ਹਟੋ ਇੱਕ ਮਿੰਟ।
ਉੱਥੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ। ਉੱਥੇ ਸੁੱਤੇ ਹੋਏ ਸੀ। ਉੱਥੇ ਉਹਨਾਂ ਦਾ ਨਸ਼ਾ ਵੇਚਦੇ ਪਏ ਹੋ ਤੁਸੀਂ।
ਕੀ ਗੱਲ?
ਉਹ ਸਾਡੇ ਪੰਜਾਬੀ
ਕੀ ਹੋਇਆ ਕੀ ਆ? ਸਾਨੂੰ ਹੱਥ ਪਾਣਾ ਕਿਤੇ ਸੌਖਾ ਪਿਆ?
ਕੋਈ ਦਫ਼ਤਰ ਕਹਿੰਦੇ ਕੋਈ ਦਫ਼ਤਰ ਤੋੜਿਆ ਗਿਆ।
ਤੇ ਯਾਰੋ।
ਆਹ ਦਫ਼ਤਰ ਤੋੜਿਆ ਹੀ ਸਾਹਮਣੇ।
ਸਾਡਾ ਲੌਕ ਤੋੜਿਆ, ਧੱਕੇ ਨਾਲ ਕੱਢਿਆ ਬਾਹਰ।
ਇਹ ਲੱਖਾਂ ਨੂੰ ਹੱਥ ਪਾਉਂਦੇ ਨੇ, ਹੱਥ ਪਾਉਣਾ ਸੌਖਾ ਨਹੀਂ ਪਿਆ।
ਚੁੱਪ, ਚੁੱਪ।
ਸਾਰਿਆਂ ਨੂੰ ਕਹਿ ਦੇ, ਕਾਂਗਰਸ ਵਾਲਿਆਂ ਨੂੰ ਕਹਿ ਇੱਥੇ ਆਓ। ਬੁਲਾਓ ਜੀ, ਚਲਿਏ।
ਆਓ ਸਾਰੇ ਮੀਡੀਆ, ਸਾਰੇ ਮੀਡੀਆ ਨੂੰ ਬੁਲਾਓ ਇਸੇ।
ਲੋਕਾਂ ਨੂੰ ਬੇਨਤੀ ਹੈ ਜੀ, ਜਵਾਹਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ।
ਜਿਹੜਾ ਆਪਣੇ ਆਪ ਘੁੰਮਣ ਸਾਹਿਬ, ਤਾਲਾ ਤੁਸੀਂ ਤੋੜਿਆ ਕਿ ਨਹੀਂ ਤੋੜਿਆ?
ਤੇ ਜਿੰਨੇ ਘੁੰਮਣ ਸਾਹਿਬ, ਲਾਈਵ ਵੀਡੀਓ ਆ, ਲਾਈਵ ਵੀਡੀਓ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਕੇਜਰੀਵਾਲ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ ਕਰੋ। ਕੇਜਰੀਵਾਲ ਮੁਰਦਾਬਾਦ!
ਨਹੀਂ, ਨਾਲੇ ਪੰਜਾਬ ਨਜਾਇਜ਼ ਘਰਾਂ ਚੋਂ ਚੱਕ ਚੱਕ ਕੇ ਖੜਨਗੇ, ਐਦਾਂ ਹਰ ਨੂੰ ਚੱਕ ਚੱਕ ਕੇ ਲੈ ਜਾਣਗੇ। ਐਦਾਂ ਤਾਂ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਹੀ ਚੱਕ ਕੇ ਲੈ, ਸਾਰੇ ਨੂੰ ਚੱਕ ਕੇ ਲੈ ਜਾਣਗੇ। ਐਦਾਂ ਦਾ ਘਰ ਆਣ ਕੇ ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ। ਜਿੱਥੇ ਸੋਨੇ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਉੱਥੇ 4 ਘੰਟੇ ਸੁੱਤੇ ਰਹੇ ਨੇ ਉੱਥੇ, ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਦੇਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਓਕੇ, ਪੁੱਛ ਲਓ, ਬਾਈਟ ਕਰ ਲਓ।